ਜਦੋਂ ਇੱਕ ਡਿਪਰੈਸ਼ਨ ਵਾਲਾ ਬੰਦਾ ਵੀ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਆਪਣਾ channel ਗਰੋ ਕਰਦਾ ਹੈ ਤਾਂ ਕੀ ਇਹ ਸਹੀ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮਹਿਕਦੀਪ ਬਾਰੇ, ਜੋ ਡਿਪਰੈਸ਼ਨ ਦੀ ਸ਼ਿਕਾਰ ਹੈ ਅਤੇ ਆਪਣੀ ਥੈਰੇਪੀ ਲੈ ਰਹੀ ਹੈ। ਪਰ ਕੁਝ ਲੋਕ ਕਹਿੰਦੇ ਹਨ ਕਿ ਉਹ ਜਾਣਬੁੱਝ ਕੇ ਲੋਕਾਂ ਨੂੰ ਇਮੋਸ਼ਨਲ ਫੂਲ ਬਣਾ ਕੇ ਆਪਣਾ channel ਗਰੋ ਕਰ ਰਹੀ ਹੈ। ਜਦੋਂ ਤੁਸੀਂ ਉਸ ਦੀ ਵੀਡੀਓ ਦੇ ਕਮੈਂਟ ਪੜ੍ਹਦੇ ਹੋ, ਲੋਕ ਸਿੱਧਾ ਪੁੱਛਦੇ ਹਨ, ਸਾਨੂੰ ਸੱਚ ਦੱਸੋ। ਪਰ ਮਹਿਕਦੀਪ ਕੋਈ ਜਵਾਬ ਨਹੀਂ ਦਿੰਦੀ, ਉਲਟਾ ਕਹਿੰਦੀ ਹੈ ਕਿ ਗਲਤ ਕਮੈਂਟ ਨਾ ਕਰੋ। ਇਸ ਨਾਲ ਸਾਫ਼ ਦਿਖਾਈ ਦਿੰਦਾ ਹੈ ਕਿ ਪਬਲਿਕ ਨੂੰ ਸੱਚ ਜਾਣਨ ਦਾ ਹੱਕ ਹੈ, ਪਰ ਚੈਨਲ ਦੀ ਗਰੋਥ ਉਸ ਦੇ ਲਈ ਜ਼ਿਆਦਾ ਮਹੱਤਵਪੂਰਨ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਦੋਂ ਮਹਿਕਦੀਪ ਦੇ ਚੈਨਲ ਤੇ ਦਸ ਹਜ਼ਾਰ ਸਬਸਕ੍ਰਾਈਬਰ ਪੂਰੇ ਕੀਤੇ ਤਾਂ ਉਸਨੇ ਕੇਕ ਕੱਟ ਕੇ ਸੈਲੀਬ੍ਰੇਟ ਕੀਤਾ ਅਤੇ ਪਬਲਿਕ ਨੂੰ ਕਿਹਾ, ਜਲਦੀ ਸੌ ਕੇ ਵੀ ਪੂਰੇ ਕਰਵਾਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਅਤੇ ਹਰ ਵੀਡੀਓ ਸ਼ੇਅਰ ਕਰੋ। ਇਹ ਸਿੱਧਾ ਦਿਖਾਉਂਦਾ ਹੈ ਕਿ ਮਹਿਕਦੀਪ ਆਪਣੇ ਡਿਪਰੈਸ਼ਨ ਦੇ ਹਾਲਾਤਾਂ ਤੋਂ ਵੱਧ ਚੈਨਲ ਦੀ ਗਰੋਥ ਅਤੇ ਪਬਲਿਕ ਦਾ ਧਿਆਨ ਮਹੱਤਵਪੂਰਨ ਸਮਝਦੀ ਹੈ। ਕੁਝ ਦਿਨ ਪਹਿਲਾਂ ਹੀ ਉਸਨੇ ਕਿਸੇ ਦੁਕਾਨ ਤੇ ਪ੍ਰਮੋਸ਼ਨ ਕਰਨ ਲਈ ਜਾ ਕੇ ਕਿਹਾ ਕਿ ਹਾਲਤ ਖਰਾਬ ਹੈ, ਪਰ ਅਸਲ ਵਿੱਚ ਉਸਨੇ ਦੋ ਵਾਰ ਜਾ ਕੇ ਪ੍ਰਮੋਸ਼ਨ ਕੀਤਾ। ਉੱਤੇ ਕਿਹਾ, ਮੈਨੂੰ ਨਹੀਂ ਪਤਾ ਅਗਲੇ ਪਲ ਮੇਰੇ ਨਾਲ ਕੀ ਹੋ ਜਾਵੇਗਾ। ਇਹ ਸਾਰੇ ਸੂਤਰ ਸਿਰਫ ਧਿਆਨ ਖਿੱਚਣ ਲਈ ਹਨ। ਡਿਪਰੈਸ਼ਨ ਵਾਲਾ ਕੋਈ ਬੰਦਾ ਇਸ ਤਰ੍ਹਾਂ ਸੋਚ ਕੇ ਬਲੌਗ ਨਹੀਂ ਬਣਾਉਂਦਾ ਕਿ ਪਬਲਿਕ ਨੂੰ ਕਿਵੇਂ ਇਮੋਸ਼ਨਲ ਫੂਲ ਬਣਾਇਆ ਜਾਵੇ। ਘਰੇ ਬੈਠ ਕੇ ਵੀ ਬਲੌਗ ਬਣਾਇਆ ਜਾ ਸਕਦਾ ਹੈ, ਪਰ ਮਹਿਕਦੀਪ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਵਿਊਜ਼ ਲੈਣ ਲਈ ਬਲੌਗ ਬਣਾਉਂਦੀ ਹੈ। ਉਸਨੇ ਕਿਹਾ ਕਿ ਪਰਿਵਾਰ ਸਾਥ ਨਹੀਂ ਦੇ ਰਿਹਾ, ਪਰ ਸੱਚਾਈ ਇਹ ਹੈ ਕਿ ਹਸਬੈਂਡ ਨੇ ਉਸ ਨੂੰ ਕੈਨੇਡਾ ਤੋਂ ਇੰਡੀਆ ਭੇਜਿਆ। ਇਸ ਸਵਾਲ ਉੱਠਦਾ ਹੈ ਕਿ ਡਿਪਰੈਸ਼ਨ ਵਾਲੀ ਔਰਤ ਨੂੰ ਇਕੱਲਾ ਭੇਜਣਾ ਸਹੀ ਹੈ? ਮਹਿਕਦੀਪ ਨੇ ਸਿੱਖੀ ਬਾਣਾ ਪਾਇਆ ਹੋਇਆ ਹੈ, ਉਸ ਨੂੰ ਪਬਲਿਕ ਨੂੰ ਸੱਚ ਦੱਸਣਾ ਚਾਹੀਦਾ ਸੀ, ਪਰ ਉਹ ਨਹੀਂ ਦੱਸਦੀ। ਲੋਕ ਪੁੱਛਦੇ ਹਨ, ਤੁਹਾਡਾ ਪਰਿਵਾਰ ਕਿੱਥੇ ਹੈ, ਤੁਹਾਡਾ ਹਸਬੈਂਡ ਕਿਉਂ ਨਹੀਂ? ਇਹ ਸਵਾਲ ਸਹੀ ਹੈ, ਪਰ ਜਵਾਬ ਨਹੀਂ ਮਿਲਦਾ। ਲੋਕਾਂ ਦੇ ਕਮੈਂਟਸ ਵਿੱਚ ਕਿਹਾ ਗਿਆ, ਲਿਪਸਟਿਕ ਲਾਈ ਹੋਈ ਹੈ, ਘੁੰਮਣ ਗਈ ਤੇ ਸਹੀ ਤਰੀਕੇ ਨਾਲ ਬੋਲਦੀ ਵੀ ਨਹੀਂ। ਇਹ ਸਾਫ਼ ਦਿਖਾਉਂਦਾ ਹੈ ਕਿ ਪਬਲਿਕ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਮਹਿਕਦੀਪ ਦਾ ਕੰਮ ਸਿਰਫ channel ਗਰੋ ਕਰਨ ਲਈ ਹੈ। ਉਹ ਕਹਿੰਦੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਅਤੇ ਹਰ ਵੀਡੀਓ ਸ਼ੇਅਰ ਕਰੋ। ਇਸ ਦੇ ਨਾਲ ਹੀ ਉਹ ਲੋਕਾਂ ਨੂੰ ਇਮੋਸ਼ਨਲ ਫੂਲ ਬਣਾਉਂਦੀ ਹੈ, ਆਪਣਾ ਡਿਪਰੈਸ਼ਨ ਇੱਕ ਟੂਲ ਵਾਂਗ ਵਰਤਦੀ ਹੈ। ਇਹ ਬਿਲਕੁਲ ਗਲਤ ਹੈ। ਲੋਕਾਂ ਤੋਂ ਵਿਊਜ਼ ਲੈ ਕੇ ਪੈਸਾ ਕਮਾਉਣਾ ਅਤੇ ਸੱਚ ਨਾ ਦੱਸਣਾ ਸਹੀ ਨਹੀਂ। ਲੋਕ ਪੁੱਛਦੇ ਹਨ ਕਿ ਤੁਸੀਂ ਸੱਚ ਕਿਉਂ ਨਹੀਂ ਦੱਸਦੇ? ਮਹਿਕਦੀਪ ਕਹਿੰਦੀ ਹੈ ਕਿ ਪਬਲਿਕ ਸਵਾਲ ਨਾ ਪੁੱਛੇ, ਪਰ ਸੱਚ ਇਹ ਹੈ ਕਿ ਜਦੋਂ ਤੁਸੀਂ ਪਬਲਿਕ ਕੰਟੈਂਟ ਬਣ ਜਾਂਦੇ ਹੋ, ਲੋਕ ਸਵਾਲ ਕਰਨਗੇ। ਜਵਾਬ ਨਾ ਦੇਣਾ ਲੋਕਾਂ ਨੂੰ ਮੂਰਖ ਬਣਾਉਣਾ ਹੈ। ਹਰ ਬਲੌਗ ਦੇ ਐਪੀਸੋਡ ਨੰਬਰ ਨਾਲ ਜਾਰੀ ਹਨ, ਜਿਵੇਂ ਇੱਕ ਸੀਰੀਅਲ ਹੁੰਦਾ ਹੈ, ਉਸ ਤਰ੍ਹਾਂ ਮਹਿਕਦੀਪ ਦੇ ਬਲੌਗ ਇਹ ਵੀ ਇੱਕ ਸਟ੍ਰੈਟਜੀ ਹੈ ਲੋਕਾਂ ਨੂੰ ਅਟੈਚ ਕਰਨ ਲਈ। ਬਹੁਤ ਸਾਰੇ ਬਲੌਗਰ ਇਸ ਤਰ੍ਹਾਂ ਦਿਖਾਉਂਦੇ ਹਨ ਕਿ ਫੈਮਿਲੀ ਨਾਲ ਅਣਬਣ ਹੋ ਗਈ ਹੈ, ਫਿਰ ਇਕੱਠੇ ਹੋ ਜਾਂਦੇ ਹਨ, ਪਰ ਮਹਿਕਦੀਪ ਸਿਰਫ ਪੈਸਾ ਕਮਾਉਣ ਲਈ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੀ ਹੈ, ਇਹ ਬਿਲਕੁਲ ਗਲਤ ਹੈ। ਕਿਸੇ ਵੀ ਡਿਪਰੈਸ਼ਨ ਵਾਲੇ ਬੰਦੇ ਲਈ ਸਭ ਤੋਂ ਪਹਿਲਾਂ ਆਪਣੀ ਸਿਹਤ ਮਹੱਤਵਪੂਰਨ ਹੁੰਦੀ ਹੈ, ਪਰ ਮਹਿਕਦੀਪ ਘਰੇ ਬੈਠ ਕੇ ਬਲੌਗ ਬਣਾਉਣ ਦੀ ਥਾਂ ਵੱਖ-ਵੱਖ ਥਾਵਾਂ ਤੇ ਜਾ ਕੇ ਪ੍ਰਮੋਸ਼ਨ ਕਰਦੀ ਹੈ। ਸੋ ਹੱਥ ਰੱਸਾ ਤੇ ਸਾਰਾ ਮੁੱਦਾ ਇਹ ਹੈ ਕਿ ਜਦੋਂ ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਸਿਰਫ ਵਿਊਜ਼ ਤੇ ਸਬਸਕ੍ਰਾਈਬ ਵਧਾਉਣ ਲਈ, ਇਹ ਗਲਤ ਹੈ। ਡਿਪਰੈਸ਼ਨ ਦਾ ਅਹਿਸਾਸ ਕਰਨ ਵਾਲਾ ਬੰਦਾ ਆਪਣੀ ਸਿਹਤ ਲਈ ਨਹੀਂ ਸੋਚ ਸਕਦਾ, ਉਹਦਾ ਕੰਮ channel ਗਰੋ ਕਰਨ ਦੇ ਨਾਲ ਹੀ ਜੁੜਿਆ ਹੋ ਜਾਂਦਾ ਹੈ। ਇਸ ਲਈ ਦੋਸਤੋ, ਸਾਡੀ ਸਲਾਹ ਹੈ, ਸੱਚ ਦੱਸੋ, ਲੋਕਾਂ ਨੂੰ ਮੂਰਖ ਨਾ ਬਣਾਓ। ਜੇ ਤੁਸੀਂ ਡਿਪਰੈਸ਼ਨ ਬਾਰੇ ਸੱਚ ਦੱਸਦੇ ਹੋ, ਪਬਲਿਕ ਸਮਝ ਸਕਦੀ ਹੈ, ਪਰ ਝੂਠਾ ਡਰਾਮਾ ਤੇ ਪਬਲਿਕ ਨਾਲ ਖੇਡਣਾ ਗਲਤ ਹੈ। ਮਹਿਕਦੀਪ ਨੂੰ ਚਾਹੀਦਾ ਸੀ ਕਿ ਪਬਲਿਕ ਨੂੰ ਸੱਚ ਦੱਸੇ, ਸਿਰਫ ਸੌ ਕੇ ਸਬਸਕ੍ਰਾਈਬ ਲਈ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣਾ ਗਲਤ ਹੈ। ਸੱਚ ਦੱਸੋ ਅਤੇ ਆਪਣੀ ਇਮੇਜ ਨੂੰ ਸਹੀ ਰੱਖੋ। ਇਹ ਸਾਰਾ ਮਾਮਲਾ ਸਾਨੂੰ ਸਿਖਾਉਂਦਾ ਹੈ ਕਿ ਇਨਫਲੂਐਂਸਰ ਬਣਨ ਤੋਂ ਪਹਿਲਾਂ ਸੱਚਾਈ ਮਹੱਤਵਪੂਰਨ ਹੈ। ਦੋਸਤੋ, ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।